ਸਤਿ ਸ੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੋ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਤੇ ਇੱਕ ਇਤਿਹਾਸ ਹੈ ਜਿਹਾ ਪੂਰੀ ਦੁਨੀਆ ਦੇ ਵਿੱਚ ਇੱਕੋ ਇੱਕ ਏਅਰਪੋਰਟ ਆ ਜਿਸ ਦੇ ਅੰਦਰ ਗੁਰੂ ਘਰ ਗੁਰਦੁਆਰਾ ਸਾਹਿਬ ਮੌਜੂਦ ਆ। ਆਓ ਇਸ ਗੁਰਦੁਆਰਾ ਸਾਹਿਬ ਬਾਰੇ ਜਾਣਦੇ ਹਾਂ ਤੇ ਜਗ੍ਹਾ ਕਿੱਥੇ ਆ ਉਸ ਬਾਰੇ ਵੀ ਜਾਣਦੇ ਹਾਂ। ਸਾਡੇ ਪੰਜਾਬ ਦੇ ਅੰਮ੍ਰਿਤਸਰ ਦੇ ਏਅਰਪੋਰਟ ਆ ਜੋ, ਉਸ ਦੇ ਅੰਦਰ ਗੁਰਦੁਆਰਾ ਸਾਹਿਬ ਮੌਜੂਦ ਆ। ਆਓ ਸੁਣਦੇ ਹਾਂ ਵਿਚਾਰ।
ਵਰਲਡ ਵਿੱਚ, ਸਾਰੇ ਵਰਲਡ ਵਿੱਚ ਇੱਕੋ ਮਿਸਾਲ ਹੈ, ਕਿਸੇ ਹਵਾਈ ਅੱਡੇ ਦੇ ਅੰਦਰ ਗੁਰਦੁਆਰਾ ਨਹੀਂ ਹੈਗਾ। ਇੱਕ ਅੰਮ੍ਰਿਤਸਰ ਰਾਜਾ ਸੰਸੀ ਹਵਾਈ ਅੱਡਾ ਹੈ ਜਿਹਦੇ ਅੰਦਰ ਗੁਰਦੁਆਰਾ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਉਹ ਗੁਰਦੁਆਰਾ ਕਿਸ ਯਾਦ 'ਚ? ਬਾਬਾ ਨੰਦ ਸਿੰਘ ਦੇ ਸਾਥੀ ਬਾਬਾ ਜਵੰਤ ਸਿੰਘ ਜੀ ਨੇ ਉੱਥੇ ਸਾਧ ਸੰਗਤ ਜੀ ਚੌਂਕੜੇ ਮਾਰੇ ਹੈ, ਗੁਰੂ ਗ੍ਰੰਥ ਸਾਹਿਬ ਦੀ ਸੇਵਾ ਹਾਜ਼ਰ ਨਾਜ਼ਰ ਕੀਤੀ ਹੈ, ਬਕਾਇਦਾ ਭੋਗ ਲਵਾਉਣਾ, ਕੀਰਤਨ ਸੁਣਾਉਣਾ ਗੁਰੂ ਗ੍ਰੰਥ ਸਾਹਿਬ ਨੂੰ। ਫਿਰੋਜ਼ਪੁਰ ਗੁਰਦੁਆਰਾ ਸਾਰਾਗੜ੍ਹੀ ਦਰਸ਼ਨਾਂ ਦੀ ਪ੍ਰਾਪਤੀ ਹੋਈ ਹੈ ਦੋਵਾਂ ਮਹਾਂਪੁਰਸ਼ਾਂ ਨੂੰ ਇਕੱਠੀ, ਬਾਬਾ ਨੰਦ ਸਿੰਘ, ਬਾਬਾ ਜਵੰਤ ਸਿੰਘ ਜੀ ਨੂੰ। ਤੇ ਬਾਬਾ ਜਵੰਤ ਸਿੰਘ ਇੱਧਰ ਆ ਗਏ ਰਾਜਾ ਸੰਸੀ, ਉਦੋਂ ਹਵਾਈ ਅੱਡਾ ਹੈ ਹੀ ਨਹੀਂ। ਤੇ ਉਹ ਇੱਥੇ ਫਿਰ ਜਿੰਨੀ ਉਮਰ ਚੌਂਕੜੇ ਮਾਰੇ, ਹਾਜ਼ਰੀਆਂ ਭਰੀਆਂ, ਗੁਰੂ ਗ੍ਰੰਥ ਸਾਹਿਬ ਦੀ ਸੇਵਾ ਹਾਜ਼ਰ ਨਾਜ਼ਰ ਕੀਤੀ। ਉਸ ਤੋਂ ਬਾਅਦ ਹਵਾਈ ਅੱਡਾ ਬਣਿਆ, ਉਹ ਚੋਲਾ ਬਦਲ ਗਏ ਤੇ ਡੋਮੈਸਟਿਕ। ਤੇ ਇਹ ਹੁਣ ਕੁਝ ਸਾਲ ਹੋਏ ਉਹ ਹਵਾਈ ਅੱਡਾ ਹੋਇਆ ਇੰਟਰਨੈਸ਼ਨਲ। ਤੇ ਜਦੋਂ ਇੰਟਰਨੈਸ਼ਨਲ ਹੋਇਆ ਨਾ ਜੀ, ਤੇ ਤੁਹਾਡੇ ਇੱਥੇ ਕੇਂਦਰ ਚੋਂ ਟੀਮ ਆਈ ਹੈ ਤੇ ਉਹਨਾਂ ਨੇ ਆਖਿਆ ਜੀ ਸੇਫਟੀ ਨਹੀਂ। ਔਰ ਮੈਂ ਵੀ ਤੁਹਾਨੂੰ ਦੱਸ ਦਿਆਂ, ਪੈਂਹਠ ਦੀ ਜੰਗ ਤੇ ਇਕਹੱਤਰ ਦੀ ਜੰਗ ਜਿਹੜੀ ਪਾਕਿਸਤਾਨ ਨਾਲ, ਉਦੋਂ ਉਸੇ ਹਵਾਈ ਅੱਡੇ ਤੋਂ, ਮੇਨ ਹਵਾਈ ਅੱਡਾ ਉਹ ਸੀ ਸਾਰਾ ਜੰਗ ਦੇ ਵਿੱਚ ਜਿਹਨੂੰ ਕੇਂਦਰ ਬਣਾਇਆ ਸੀ। ਔਰ ਜਿਹੜੀ ਇਕਹੱਤਰ ਦੀ ਜੰਗ ਹੋਈ ਹੈ ਪਾਕਿਸਤਾਨ ਨਾਲ, ਉਸ ਜੰਗ ਵਿੱਚ ਕੇਂਦਰ ਤੋਂ ਟੀਮਾਂ ਆਈਆਂ, ਇਹਨਾਂ ਨੂੰ ਕੁਆਟਰ ਮਿਲਦੇ ਆ ਬਕਾਇਦਾ। ਉਹ ਕੁਆਟਰਾਂ ਵਿੱਚ ਬਿਜਲੀ ਵਾਲੇ ਵੱਖਰੇ ਹੁੰਦੇ, ਪਾਣੀ ਵਾਲੇ ਵੱਖਰੇ ਹੁੰਦੇ, ਹੋਰ ਸਾਰਾ ਵੱਖਰੇ ਹੁੰਦੇ ਆ। ਉਹ ਕੇਂਦਰ ਤੋਂ ਕੋਈ ਆਇਆ ਅਫਸਰ, ਉਹਨੇ ਆ ਕੇ ਵੇਖਿਆ, ਕਹਿੰਦਾ ਇਹ ਹਵਾਈ ਅੱਡੇ ਦੇ ਅੰਦਰ ਗੁਰਦੁਆਰਾ, ਇਧਰੋਂ ਜੰਗ ਦਾ, ਇਹ ਤੇ ਉਹ ਜਹਾਜ਼ ਨਿਸ਼ਾਨ ਨਿਸ਼ਾਨੀ ਲਾ ਲੈਣਗੇ ਬਈ ਨਿਸ਼ਾਨ ਸਾਹਿਬ ਲੱਗਾ ਸੀ। ਤੇ ਕਹਿੰਦਾ ਨਿਸ਼ਾਨ ਸਾਹਿਬ ਪੁੱਟ ਦਿਓ। ਇਹ ਬੀਤੀ ਗੱਲ। ਨਿਸ਼ਾਨ ਸਾਹਿਬ ਉਹਨੇ ਪੁਟਾਤਾ ਆਪ ਨਾਲ ਲੱਗ ਕੇ ਵੀ ਇਹ ਉਤੋਂ ਜਹਾਜ਼ ਤੋਂ ਨਿਸ਼ਾਨੀ ਫਿਰ ਇੱਥੇ ਬੰਬ ਨਾ ਸੁੱਟਣ, ਸਾਡਾ ਸਾਰਾ ਇੱਥੇ ਪਿਆ ਅਸਲਾ। ਸੰਗਤ ਜੀ, ਇਧਰੋਂ ਨਿਸ਼ਾਨ ਵੇਖੋ, ਮਹਾਂਪੁਰਸ਼ ਨਹੀਂ ਹੈਗੇ ਉਹ, ਕਈ ਸਾਲ ਤੀਹ ਚੌਂਤੀ ਸਾਲ ਹੋ ਗਏ ਚੋਲਾ ਬਦਲਿਆ ਉਹਨਾਂ ਨੂੰ, ਬਾਬਾ ਜਵੰਤ ਸਿੰਘ ਜੀ ਨੂੰ। ਉਹ ਨਿਸ਼ਾਨ ਸਾਹਿਬ ਜਿਹਨੇ ਪੁਟਾਇਆ ਅਫਸਰ ਨੇ, ਨਿਸ਼ਾਨ ਸਾਹਿਬ ਪੁੱਟਣ ਤੋਂ ਤਿੰਨ ਚਾਰ ਘੰਟੇ ਬਾਅਦ ਹੱਥਾਂ ਤੇ ਕੋਹੜ ਹੋ ਗਿਆ। ਇਹ ਬੀਤੀ ਗੱਲ।
ਨਾਮ ਦੀ ਕਮਾਈ ਕਰਨ ਵਾਲਾ ਚੋਲਾ ਬਦਲ ਚੁੱਕਾ, ਪਰ ਦਿਆਲਤਾ ਇੰਨੀ ਵੱਡੀ ਏ, ਨਾ ਜਿਉਂਦਿਆਂ ਪਿੱਠ ਲੱਗਣ ਦਿੰਦਾ, ਨਾ ਮਰਨ ਤੋਂ ਬਾਅਦ। ਹੁਣ ਉਹਨੂੰ ਨਹੀਂ ਪਤਾ ਕਿਉਂ ਹੋਇਆ। ਕੋਹੜ ਹੋ ਗਿਆ, ਦੂਜੇ ਦਿਨ ਹੋਰ ਵੱਧ ਗਿਆ, ਤੀਜੇ ਦਿਨ ਹੋਰ। ਤੇ ਇਸੇ ਅਫਸਰ ਦੇ ਘਰ ਕੋ ਪਾਣੀ ਦੀ ਪ੍ਰੋਬਲਮ ਆ ਗਈ। ਇਹਨਾਂ ਨੂੰ ਕੁਆਟਰ ਮਿਲੇ ਹੁੰਦੇ ਆ ਸਾਰੇ, ਜਦੋਂ ਜੰਗ ਦਾ ਸਮਾਂ ਸੀ। ਤੇ ਇਹਨਾਂ ਨੇ ਉਹ ਸੁਨੇਹਾ ਭੇਜਿਆ ਪਲੰਬਰ ਦਾ, ਤੇ ਉਹ ਪਲੰਬਰ ਦਾ ਨਾਂ ਆਇਆ ਕਿਤਾਬਾਂ 'ਚ ਮੱਲ ਸਿੰਘ। ਮੱਲ ਸਿੰਘ ਪਲੰਬਰ ਉਹ ਆਇਆ ਘਰ ਉਹਨਾਂ ਦੇ, ਉਹਦੀ ਡਿਊਟੀ ਸੀ, ਨੌਕਰੀ ਸੀ। ਤੇ ਉਹ ਵਾਇਰਿੰਗ ਨਲਕੇ ਦੀ ਠੀਕ ਕਰ ਰਿਹਾ, ਪਲੰਬਰ ਸੀ। ਤੇ ਉਸ ਅਫਸਰ ਦੀ ਵਹੁਟੀ ਇਹਨੂੰ ਕਹਿੰਦੀ ਕਹਿੰਦੀ ਮੱਲ ਸਿੰਘ, ਮੇਰੇ ਪਤੀ ਦੇ ਹੱਥਾਂ ਨੂੰ ਕੋਹੜ ਹੋ ਗਿਆ, ਕੋਈ ਡਾਕਟਰ ਨਹੀਂ ਹੈਗਾ? ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇੱਥੇ ਕੋਈ ਡਾਕਟਰ ਨਹੀਂ ਹੈਗਾ ਵੀ ਕੋਈ ਦਵਾਈ ਦਵੇ, ਇਹ ਰਾਜੀ ਹੋ ਜੇ? ਤੇ ਉਹ ਅੱਗੋਂ ਹੱਸ ਪਿਆ, ਕਹਿੰਦਾ ਡਾਕਟਰ ਤੇ ਹੈਗਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਡਾਕਟਰ ਤੇ ਹੈਗਾ। ਕਹਿੰਦੀ ਕਿਹੜਾ ਡਾਕਟਰ ਹੈ? ਉਹ ਕਹਿੰਦਾ ਭੈਣ ਜੀ, ਇਹ ਜਿਹੜੇ ਮਰਜ਼ੀ ਡਾਕਟਰ ਕੋਲ ਚੱਲ ਜਾਓ, ਇਹ ਰਾਜੀ ਨਹੀਂ ਹੋ ਸਕਦਾ। ਇੱਕੋ ਡਾਕਟਰ ਹੈਗਾ, ਉਹਦਾ ਨਾਂ ਹੈ ਬਾਬਾ ਜਵੰਤ ਸਿੰਘ। ਆਖੋ ਸਤਨਾਮ।
ਵਾਹਿਗੁਰੂ ਜੀ।
ਉਹ ਅਫਸਰ ਕਹਿੰਦਾ ਵੀ ਤੁਸੀਂ ਸਿੱਖ ਹੈ ਨਹੀਂ, ਤੁਹਾਨੂੰ ਪਤਾ ਨਹੀਂ, ਇੱਥੇ ਬਾਬਾ ਜਵੰਤ ਸਿੰਘ ਨੇ ਚੌਂਕੜੇ ਮਾਰੇ, ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕੀਤੀ ਹੈ, ਸਾਈਂ ਨੂੰ ਦਿਆਲਤਾ ਲਈ ਹੈ, ਖੁਸ਼ੀਆਂ ਲਈਆਂ, ਤੇ ਤੁਹਾਡੇ ਪਤੀ ਨੇ ਨਿਸ਼ਾਨ ਸਾਹਿਬ ਹੱਥਾਂ ਨਾਲ ਆਪ ਲੱਗ ਕੇ ਪੁਟਵਾਇਆ, ਇਹ ਤਾਂ ਕੋਹੜ ਹੋਇਆ। ਆ ਡਾਕਟਰ ਕੋਲ ਜਾਓ, ਆਪਣੇ ਪਤੀ ਨੂੰ ਕਹਿ ਦਿਓ ਜਿਹੜੇ ਹੱਥਾਂ ਨਾਲ ਪੁੱਟਿਆ ਉਸੇ ਹੱਥਾਂ ਨਾਲ ਲਾ ਦੇਵੇ। ਮੈਂ ਗੁਰੂ ਦੀ ਕਿਰਪਾ ਨਾਲ, ਮੱਲ ਸਿੰਘ ਪਲੰਬਰ ਕਹਿੰਦਾ, ਮੈਂ ਗੁਰੂ ਦੀ ਕਿਰਪਾ ਨਾਲ ਕਹਿਣਾ, ਅਗਲੇ ਦਿਨ ਰਾਜੀ ਹੋਣਾ ਸ਼ੁਰੂ ਹੋ ਜਾਏਗਾ। ਉਹ ਅਫਸਰ ਨੇ ਜੀ ਉਸੇ ਹੱਥਾਂ ਨਾਲ ਜਾ ਕੇ ਫਿਰ ਉਸੇ ਤਰ੍ਹਾਂ ਨਿਸ਼ਾਨ ਸਾਹਿਬ ਲਹਿਰਾਇਆ ਤੇ ਅਗਲੇ ਦਿਨ ਹੀ ਕੋਹੜ ਜਿਹੜਾ ਹੈ ਨਾ ਰਾਜੀ ਹੋਣਾ ਸ਼ੁਰੂ ਹੋ ਗਿਆ। ਇਹਨੂੰ ਕੀ ਕਹੋਗੇ, ਕੀ ਕਹੋਗੇ? ਦਿਆਲਤਾ ਇੰਨੀ ਵੱਡੀ ਏ, ਨਾ ਜਿਉਂਦਿਆਂ ਪਿੱਠ ਲੱਗਣ ਦਿੰਦਾ, ਨਾ ਮਰਨ ਤੋਂ ਬਾਅਦ। ਕਹਿ ਦਿਓ ਗੱਜ ਕੇ ਸਤਨਾਮ।
ਸ੍ਰੀ ਵਾਹਿਗੁਰੂ।
ਸੋ ਬਹੁਤਿਆਂ ਨੂੰ ਇਸ ਚੀਜ਼ ਬਾਰੇ ਪਤਾ ਨਹੀਂ ਸੀ ਕਿ ਜੋ ਏਅਰਪੋਰਟ ਬਣਿਆ ਹੋਇਆ, ਏਅਰਪੋਰਟ ਅੰਮ੍ਰਿਤਸਰ ਦਾ, ਉਹ ਉਹਦੇ ਵਿੱਚ ਗੁਰੂ ਘਰ ਮੌਜੂਦ ਆ। ਉਸ ਗੁਰੂ ਗੁਰੂ ਘਰ ਦਾ ਇਤਿਹਾਸ ਕੀ ਸੀ ਤੇ ਨਿਸ਼ਾਨ ਸਾਹਿਬ ਪੁੱਟਿਆ ਜਿਸ ਨੇ, ਉਸ ਦੇ ਨਾਲ ਕੀ ਹਾਲ ਹੋਇਆ ਤੇ ਉਸ ਤੋਂ ਬਾਅਦ ਉਹ ਠੀਕ ਕਿਵੇਂ ਹੋਇਆ, ਇਹ ਵੀ ਤੁਸੀਂ ਇਸ ਵੀਡੀਓ ਵਿੱਚ ਸੁਣਿਆ। ਅਗਰ ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਪਿਆਰ ਜ਼ਰੂਰ ਦਿਓ, ਲਾਈਕ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।